ਹੋ ਕੋਈ ਦਿਨ ਖੇਡ ਲਾ। ਕਲਯੁਗ ਰੱਬ ਦਾ ਨਾਂ ਲੈਣ ਨਹੀਂ ਦਿੰਦਾ, ਇਹ ਧੱਕੇ ਮਾਰਦਾ।
ਹੂੰ।
ਕਹਿੰਦਾ ਜਿਹਨੂੰ ਕਹਿੰਦੇ ਨੇ ਨਰਕ ਤੇ ਸੁਰਗ ਤੇ ਸਭ ਕੁਛ ਇੱਥੇ ਹੈ, ਕਲਯੁਗ ਹੈ ਜਿੰਦੜੀ, ਕਲਯੁਗ ਦੁਨੀਆਂ ਤੇ ਵਸਦੇ ਨਹੀਂ ਘੁੱਗ। ਕਿਸ ਨੂੰ ਸੁਣਾਵਾਂ ਦੁੱਖ ਦਿਲ ਵਾਲੇ ਖੋਲ ਕੇ, ਤੁਰ ਗਏ ਤੂੰ ਤੇ ਚੰਨਾ। ਮੇਰੇ ਸਾਜ਼ ਭੰਨ ਦਿੰਦਾ ਸੀ, ਮੈਂ ਬਹੁਤ ਡਬਲ ਲਿਆ ਲਿਆ ਹੰਬ ਗਿਆ।
ਅੱਛਾ, ਮੁੰਡਾ ਸਾਜ਼ ਬਣ ਦਿੰਦਾ।
ਆ ਵੀ ਹੁਣ ਪਤਾ ਨਹੀਂ ਕਿਵੇਂ ਟਿਕ ਗਿਆ।
ਅੱਛਾ।
ਹੁਣ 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 ਉਹਨੂੰ ਦਸ ਰੁਪਏ ਜਾਂਦੇ ਆ ਘਰੇ ਵੀ ਚੱਲ, ਹੁਣ ਹੁਣ ਤਾਂ ਨਹੀਂ ਬੋਲਦਾ।
ਹੂੰ। ਕਹਿੰਦੇ ਕੰਧਾਂ ਕੋਠੇ ਸਤੀਰ ਨਾ ਕੜੀ ਰਹਿਣੀ, ਕਹਿੰਦੇ ਕੰਧਾਂ ਕੋਠੇ ਸਤੀਰ ਨਾ ਕੜੀ ਰਹਿਣੀ, ਵੱਟਾ ਤੱਕੜੀ ਸੇਰ ਨਾ ਧੜੀ ਰਹਿਣੀ, ਦਾਰੂ ਬੂਟੀਆਂ ਲੱਖ ਇਲਾਜ ਕਰ ਲੈ, ਨਹੀਂ ਜਿੰਦ ਹਕੀਮ ਦੀ ਫੜੀ ਰਹਿਣੀ। ਦੁਨੀਆ ਦੇ ਉੱਪਰੋਂ ਲੋਕ ਤੁਰ ਜਾਂਦੇ ਨੇ ਅਕਸਰ, ਪਰ ਜਿਹੜੇ ਦਿਲਾਂ ਦੇ ਵਿੱਚ ਅਰਮਾਨ ਹੁੰਦੇ ਨੇ ਸਾਡੇ, ਉਹ ਹਮੇਸ਼ਾ ਹੀ ਜਿਉਂਦੇ ਰਹਿੰਦੇ ਨੇ। ਇਸੇ ਤਰ੍ਹਾਂ ਮੇਰੇ ਨਾਲ ਬਾਪੂ ਜੀ ਇੱਕ ਬੈਠੇ ਨੇ, ਸਾਨੂੰ ਮਿਲੇ ਨੇ ਇੱਥੇ। ਅਸਲ ਦੇ ਵਿੱਚ ਇਹਨਾਂ ਦੇ ਹੱਥ ਵਿੱਚ ਸੀਗਾ ਇੱਕ ਇਹ ਛੋਟਾ ਜਿਹਾ ਸਾਜ਼, ਜਿਹਨੂੰ ਛੈਣਾ ਬੋਲ ਦਿੰਦੇ ਬਾਪੂ ਜੀ ਇਹਨੂੰ, ਇਹ ਛੈਣਾ ਬੋਲ ਦਿੰਦੇ।
ਹੂੰ
ਬਾਪੂ ਜੀ ਇਹਨੂੰ ਵਜਾ ਕੇ ਗਾ ਕੇ ਜਿਹੜਾ ਇਹਨਾਂ ਦਾ ਤੋਰੀ ਫੁਲਕਾ, ਜਿਵੇਂ ਅਸੀਂ ਰੋਟੀ ਪਾਣੀ ਕਹਿੰਦੇ ਨੇ, ਉਹ ਚੱਲਦਾ। ਤੇ ਬਾਪੂ ਜੀ ਕਹਿੰਦੇ ਵੀ ਮੇਰੇ ਛੋਟੇ ਹੁੰਦੇ ਦਿਲ ਦੇ ਵਿੱਚ ਅਰਮਾਨ ਸੀਗਾ ਕਿ ਮੈਂ ਕਲਾਕਾਰ ਬਣਨਾ, ਤੇ ਬਾਪੂ ਜੀ ਕਹਿੰਦੇ ਵੀ ਅਸੀਂ ਉਹ ਕਿਸੇ ਵਜ੍ਹਾ ਕਰਕੇ ਨਹੀਂ ਬਣ ਸਕੇ, ਜਾਂ ਗਰੀਬੀ ਦੇ ਕਰਕੇ ਲਾ ਲਓ ਜਾਂ ਮਜਬੂਰੀ ਦੇ ਕਰਕੇ ਲਾ ਲਓ, ਪਰ ਇੱਕ ਫੱਕਰ ਬੰਦੇ ਦੀਆਂ ਗੱਲਾਂ ਬਾਤਾਂ ਤੇ ਆਵਾਜ਼ ਦੇ ਵਿੱਚ ਦਰਦ ਜਿਹੜਾ ਹੈਗਾ ਉਹ ਸੁਣਨ ਵਾਲੀ ਗੱਲਬਾਤ ਆ। ਹੁਣ ਆਪਾਂ ਗੱਲਬਾਤ ਸਾਂਝੀ ਕਰਦੇ ਹਾਂ। ਬਾਪੂ ਜੀ ਸਤਿ ਸ੍ਰੀ ਅਕਾਲ।
ਠੀਕ ਠਾਕ।
ਠੀਕ ਠਾਕ ਹੋ ਜਮਾਂ? ਤੇ ਕਿਹੜਾ ਪਿੰਡ ਕਿਹੜਾ ਬਾਪੂ ਜੀ ਫਿਰ?
ਆਲੀ ਕਾ।
ਆਲੀ ਕੇ ਪਿੰਡ ਆ।
ਹਾਂ,
ਮੰਨ ਲਓ ਆਪਣੇ ਤਪੇ ਤੋਂ ਕਿੰਨਾ ਦੂਰ ਪੈਂਦਾ ਇਹ?
ਆਹ ਪੰਜ ਕਿਲੋਮੀਟਰ।
ਪੰਜ ਕਿਲੋਮੀਟਰ।
ਹੂੰ
ਤੇ ਬਾਪੂ ਫਿਰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਗਾਉਂਦਿਆਂ ਨੂੰ?
ਮੈਂ ਤਾਂ ਬਸ ਬਚਪਨ ਤੋਂ ਚੱਲਣਾ ਮੇਰੇ ਹੋ ਗਏ, ਜਿਉਂ ਸਰੀ ਕਰਕੇ ਮਾਨ ਕਰਕੇ ਚੱਲਿਆ ਉਦੋਂ ਦਾ ਗਾਉਣਾ ਮੈਂ ਤਾਂ।
ਠੀਕ ਹੈ, ਉਸ ਟਾਈਮ ਸਵੇਰੇ ਤੁਸੀਂ ਗਾਉਂਦੇ ਹੋ।
ਹਾਂ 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 ਇਹ ਨਹੀਂ, ਹਾਂ ਮੈਂ ਮਾਨਕ ਤੋਂ ਚੱਲਿਆ ਗੁਰਦਾਸ ਮਾਨ ਦੇ ਗੀਤ ਤੋਂ, ਪੀੜ ਤੇਰੇ ਜਾਣ ਦੀ ਕਿੰਨਾ ਜਰਾਂਗਾ ਮੈਂ।
ਕਿੰਨਾ ਟਾਈਮ ਹੋ ਗਿਆ? ਪੀੜ ਤੇਰੇ ਜਾਣ ਦੀ।
ਇਹ ਵੀ ਹਾਂ, ਇਹ ਵੀ ਚੱਲੇ ਤੋਂ ਚੱਲਿਆ ਗਾਣਾ ਮੇਰਾ।
ਠੀਕ ਹੈ।
ਹਾਂ, ਸਾਰੇ ਕਲਾਕਾਰ ਆਪਾਂ ਗਾ ਰਹੇ।
ਤੇ ਉਹ ਗਾਣਾ ਬਾਪੂ ਫਿਰ ਜੇ ਕੋਈ ਜ਼ਿਆਦਾ ਤਾਂ ਦੋ ਬੋਲ ਉਹਦੇ ਸਾਂਝੇ ਹੋ ਜਾਣ।
ਸੁਣਾ ਦਿੰਦਾ। ਉਹ ਕੀ ਕਰਾਂਗਾ ਪਿਆਰ ਦੀ ਲੁੱਟੀ ਬਹਾਰ ਨੂੰ, ਸਜੀਆਂ ਸਜਾਈਆਂ ਮਹਿਫਲਾਂ ਹੁੰਦੇ ਸੰਗਾਰ ਨੂੰ। ਹੱਥੀਂ ਮਰ ਮਰ ਇਸ ਦੀ ਮੌਸਮ ਕਰਾਂਗਾ ਮੈਂ, ਤੇਰੇ ਬਗੈਰ ਜ਼ਿੰਦਗੀ ਕਿਆ ਕਰਾਂਗਾ ਮੈਂ, ਪੀੜ ਤੇਰੇ ਜਾਣ ਦੀ।
ਤੇ ਬਾਪੂ ਫਿਰ ਜਿਹੜੀ ਲਾਈਫ ਕਿਵੇਂ ਚੱਲ ਰਹੀ, ਜ਼ਿੰਦਗੀ ਕਿਵੇਂ ਨਿਕਲ ਰਹੀ ਅੱਜ ਕੱਲ੍ਹ?
ਜ਼ਿੰਦਗੀ ਦਾ ਤੈਨੂੰ ਪਤਾ ਵੀ ਹੁਣ ਕਲਯੁਗ,
ਹਾਂ ਬਿਲਕੁਲ।
ਇਹ ਕਲਯੁਗ ਰੱਬ ਦਾ ਨਾਂ ਲੈਣ ਨਹੀਂ ਦਿੰਦਾ, ਇਹ ਧੱਕੇ ਮਾਰਦਾ।
ਹੂੰ।
ਕਹਿੰਦਾ ਜਿਹਨੂੰ ਕਹਿੰਦੇ ਨੇ ਨਰਕ ਤੇ ਸੁਰਗ ਤੇ ਸਭ ਕੁਛ ਇੱਥੇ ਹੈ, ਕਲਯੁਗ ਹੈ ਜਿੰਦੜੀ, ਕਲਯੁਗ ਦੁਨੀਆਂ ਤੇ ਵਸਦੇ ਨਹੀਂ ਘੁੱਗ।
ਬਿਲਕੁਲ।
ਹੈਂ, ਸਾਰਾ ਕੁਝ ਮਹਾਰਾਜ ਇੱਥੇ ਹੀ ਹੈ।
ਹੂੰ। ਤੇ ਬੱਚੇ ਫਿਰ ਬਾਪੂ ਕਿੰਨੇ ਨੇ?
ਬੱਚੇ ਦੋ ਆ, ਕੁੜੀ ਮੁੰਡਾ।
ਬੱਚੇ ਦੋ ਆ, ਇੱਕ ਕੁੜੀ ਤੇ ਇੱਕ ਮੁੰਡਾ।
ਹੂੰ, ਕੁੜੀ ਮੇਰੀ ਵਿਆਹੀ ਹੋਈ।
ਕੁੜੀ ਵਿਆਹੀ ਹੋਈ ਹੈ, ਮੁੰਡਾ?
ਕੁੜੀ ਕੋਲੇ ਕੁੜੀ ਕੋਲੇ ਵੀ ਸੁੱਖ ਨਾਲ ਦੋ ਬੱਚੇ, ਮੁੰਡਾ ਵਿਆਹੁਣ ਵਾਲਾ।
ਅੱਛਾ, ਮੁੰਡਾ ਵਿਆਹੁਣ ਵਾਲਾ। ਤੇ ਮੁੰਡੇ ਨੇ ਕਦੇ ਫਿਰ ਇਹ ਗੱਲ ਨਹੀਂ ਆਖੀ ਵੀ ਬਾਪੂ ਤੂੰ ਘਰੇ ਬਹਿ ਕੇ ਆਰਾਮ ਕਰ, ਮੈਂ ਕਮਾਉਣਾ?
ਮੁੰਡਾ ਤਾਂ ਮੇਰੇ ਸਾਜ਼ ਭੰਨ ਦਿੰਦਾ ਸੀ, ਮੈਂ ਬਹੁਤ ਡਬਲ ਲਿਆ ਲਿਆ ਹੰਬ ਗਿਆ।
ਅੱਛਾ, ਮੁੰਡਾ ਸਾਜ਼ ਭੰਨ ਦਿੰਦਾ।
ਆ ਵੀ ਹੁਣ ਪਤਾ ਨਹੀਂ ਕਿਵੇਂ ਟਿਕ ਗਿਆ।
ਅੱਛਾ।
ਹੁਣ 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 ਉਹਨੂੰ ਦਸ ਰੁਪਏ ਜਾਂਦੇ ਆ ਘਰੇ ਵੀ ਚੱਲ, ਹੁਣ ਹੁਣ ਤਾਂ ਨਹੀਂ ਬੋਲਦਾ।
ਹੂੰ
ਪਹਿਲੇ ਵੀ ਆਇਆ ਬਾਬਾ, ਬਾਬਾ ਟਾਈਮ ਹੋ ਗਿਆ ਪਹਿਲਾਂ, ਬਾਬਾ ਟਾਈਮ ਹੋ ਗਿਆ।
ਅੱਛਾ, ਤੁਸੀਂ ਮੰਨ ਲਓ ਵੀ ਕਾਫੀ ਸਮੇਂ ਤੋਂ ਇਸ ਤਰ੍ਹਾਂ ਆਉਂਦੇ ਹੋ।
ਮੈਂ ਕਪਾਲ ਮੋਚਨ ਵੀ ਜਾ ਵੜਦਾ ਹੁੰਦਾ, ਮੈਂ ਕੁੰਭ ਵੀ ਜਾਇਆ।
ਅੱਛਾ, ਕੁੰਭ ਦੇ ਮੇਲੇ ਤੇ ਵੀ ਤੁਸੀਂ ਜਾ ਵੜਦੇ ਹੋ।
ਹਾਂ, ਮੈਂ ਜਾ ਕੇ ਆਇਆ, ਕੇਰਾਂ ਜਾ ਕੇ ਆਇਆ, ਕਪਾਲ ਮੋਚਨ ਮੈਂ ਜਾ ਕੇ ਆਇਆ।
ਦੋ ਤਿੰਨ ਸਾਲ ਪਹਿਲਾਂ ਆਇਆ ਸੀ ਬਾਬਾ ਮੈਨੂੰ ਲੱਗਦਾ, ਦੋ ਤਿੰਨ ਸਾਲ।
ਉਹ ਮੈਂ ਬਾਬੇ ਸੇਵਾਦਾਰ ਨਾਲ ਗਏ ਚੱਲੇ ਆਇਆ।
ਅੱਛਾ,
ਹੂੰ। ਢੰਗਰ ਦੇ ਸੰਨ ਤੇ ਟੱਲਾ ਤੇ ਸਾਡੇ ਅਲੀ ਚੰਦ ਸੰਨ ਤੇ ਉਹ ਹੁੰਦਾ
ਤੇ ਰਿਸ਼ਤੇਦਾਰ ਭੈਣ ਭਾਈ ਫਿਰ ਬਾਪੂ ਨੋਕ ਝੋਕ ਕਰਦੇ ਮਾੜੀ ਮੋਟੀ ਇਸ ਤਰ੍ਹਾਂ ਦੀ?
ਨਾ, ਕੋਈ ਨਹੀਂ ਆਪਣਾ ਬਣਦਾ ਨਾ, ਕੋਈ ਮੋਹ ਨਹੀਂ ਹੁਣ ਰਿਸ਼ਤੇਦਾਰਾਂ ਟੁੱਟੀਆਂ ਭਰਾਵਾ।
ਰਿਸ਼ਤੇਦਾਰ ਨਹੀਂ ਮੰਨ ਲਓ ਇਸ ਤਰ੍ਹਾਂ ਕਹਿੰਦਾ ਕਰਦਾ ਕੋਈ?
ਕਹਿੰਦਾ ਚੱਕਰ ਹੈ, ਚੱਕਰ ਹੈ, ਚੱਕਰ ਹੈ। ਕਹਿੰਦਾ ਚੱਕਰ ਰੋਟੀ, ਚੱਕਰ ਪੈਸਾ, ਚੱਕਰ ਰਿਸ਼ਤੇਦਾਰੀ, ਚੱਕਰ ਦੁਨੀਆ ਸਾਰੀ।
ਬਿਲਕੁਲ।
ਪੈਸੇ ਦੇ ਚੱਕਰਾਂ 'ਚ ਭੱਜੀ ਫਿਰਦੀ ਦੁਨੀਆ। ਹੂੰ
ਤੇ ਬਾਪੂ ਫਿਰ ਜਿਹੜਾ ਕਲਾਕਾਰੀ ਦਾ ਤੁਹਾਡਾ ਰੁਝਾਨ ਸੀਗਾ, ਇਹ ਕਿਸੇ ਨੂੰ ਦੇਖ ਕੇ ਪੈਦਾ ਹੋ ਗਿਆ ਸੀ ਕਿ ਤੁਹਾਡੇ ਖੂਨ 'ਚ ਹੀ ਸੀਗਾ ਇਹ?
ਹੂੰ ਬਸ ਤਾਂ ਮੈਂ ਬਾਹਾਂ ਹੀ ਫੜੀ ਗਈਆਂ ਕੁਲਦੀਪ ਮਾਨਕ ਦੀਆਂ ਬਾਜਾਂ ਮੈਨੂੰ ਵਧੀਆ ਲੱਗੀਆਂ।
ਅੱਛਾ, ਠੀਕ ਹੈ।
ਚੱਲੀਆਂ ਮੈਂ ਚੱਲਿਆ ਕੁਲਦੀਪ ਮਾਨਕ ਤੋਂ, ਹੌਲੀ ਹੌਲੀ ਮੈਂ ਰਿਕਾਰਡ ਕਰ ਲੈਂਦਾ ਸੀ ਬਸ।
ਮੰਨ ਲਓ ਗਾ ਕੇ ਤੁਸੀਂ ਰਿਕਾਰਡ ਰਿਕੂਡ ਕਰਦੇ ਰਹੇ ਹੋ।
ਇਹ ਹਾਂ, ਇਹ ਮੈਂ ਦੋ ਕੁ ਮਹੀਨੇ ਮੇਰੇ ਕੋਲੇ ਮੋਬਾਈਲ ਰਿਹਾ, ਮੈਂ ਉਹ ਮੈਂ ਚੋਰਾਂ ਨੇ ਖੋਹ ਲਈ ਸੀਗੀ।
ਅੱਛਾ,
ਮੈਂ ਫਿਰ ਅੰਦਰ ਅੰਦਰ ਛਪਾਈ ਗਿਆ ਇਹ।
ਠੀਕ ਹੈ।
ਹੂੰ।
ਬਾਪੂ ਤੁਸੀਂ ਹੁਣ ਦੋ ਦੋ ਰੁਪਈਏ ਇਕੱਠੇ ਕਰਕੇ ਤੁਸੀਂ ਉਹਦਾ ਰੋਟੀ ਪਾਣੀ ਚਲਾਉਂਦੇ ਹੋ, ਹਨਾ?
ਹਾਂ ਹਾਂ
ਤੇ ਘਰ ਪਰਿਵਾਰ ਦੇ ਵਿੱਚ ਜਿਵੇਂ ਤੁਸੀਂ ਕਹਿੰਦੇ ਤੁਹਾਡਾ ਬੱਚਾ ਤੁਹਾਡਾ ਉਹ ਸਾਥ ਦਿੰਦਾ ਤੁਹਾਡੇ ਨਾਲ ਮਾੜਾ ਮੋਟਾ?
ਹਾਂ, ਐਂ ਤਾਂ ਦਿੰਦਾ, ਐਂ ਤਾਂ ਆਪਾਂ ਨੂੰ ਬੁਲਾਉਂਦਾ ਵੀ ਬੁਲਾਉਂਦਾ ਵੀ ਆ।
ਅੱਛਾ, ਇਸ ਤਰ੍ਹਾਂ ਸਾਥ ਦਿੰਦਾ, ਠੀਕ ਹੈ।
ਹੂੰ।
ਤੇ ਘਰ ਦੇ ਹੋਣਗੇ ਪਰਿਵਾਰ ਤੁਹਾਡਾ?
ਹੈਗਾ ਸਾਰਾ।
ਠੀਕ ਹੈ। ਉਹ ਉਹਨਾਂ ਵੱਲੋਂ ਉਹਨਾਂ ਦੀ ਸੋਚ ਕਿਸ ਤਰ੍ਹਾਂ ਹੁੰਦੀ ਹੈ ਤੁਹਾਡੇ ਪ੍ਰਤੀ?
ਉਹਨਾਂ ਦੀ ਸੋਚ ਮਹਾਰਾਜ ਹੁਣ ਤੈਨੂੰ ਪਤਾ ਤੀਵੀਆਂ ਕਿਹੜੀਆਂ ਤਾਂ ਹੁਣ ਬੰਦੇ ਨੂੰ ਬੰਦਾ ਸਮਝਦੀਆਂ ਨਹੀਂ।
ਬਿਲਕੁਲ।
ਜਿਹੜੇ ਉਹਨਾਂ ਦੱਸ ਕੇ ਤਾਂ ਵੀ ਤਾਂ ਰਿਸ਼ਤੇਦਾਰੀਆਂ ਵੀ ਹੁਣ ਤਾਂ ਟੁੱਟ ਗਈਆਂ।
ਹੂੰ।
ਉਹ ਹੁਣ ਟਾਈਮ ਕਿੱਥੇ ਰਹਿ ਗਿਆ? ਪੰਜ
ਤੇ ਬਾਪੂ ਫਿਰ ਦਿਹਾੜੀ ਜਿਹੜੀ ਬਣ ਜਾਂਦੀ ਆ ਤੁਹਾਨੂੰ, ਰੋਟੀ ਟੁੱਕ ਦਾ ਸਾਧਨ ਬਣ ਜਾਂਦਾ ਇਹਦੇ 'ਚ?
ਬਸ ਸੌ ਦੋ ਸੌ ਰੁਪਈਆ ਬਣ ਜਾਂਦਾ ਆਪਾਂ ਨੂੰ।
ਉਦੋਂ ਜ਼ਿਆਦਾ ਨਹੀਂ ਕੁਛ।
ਕਦੇ ਸਟੇਜ ਤੇ ਰਿਹਾ ਬਾਬਾ?
ਕਦੇ ਸਟੇਜ ਤੇ ਵੀ ਗਾਏ ਫਿਰ ਤੁਸੀਂ?
ਮੈਂ ਕਪਾਲ ਮੋਚਨ ਵੀ ਸਟੇਜ ਦੇ ਹਜੇ ਤੱਕ ਗਿਆ ਨਹੀਂ, ਕਪਾਲ ਮੋਚਨ ਤੇ ਮੈਂ ਗਾ ਕੇ ਆਇਆ।
ਅੱਛਾ, ਕਪਾਲ ਮੋਚਨ ਤੁਸੀਂ ਗਏ ਸੀ,
ਹਾਂ, ਉਹ ਵੀ ਐਂ ਤੁਰੇ ਫਿਰਦੇ ਜਿਵੇਂ ਹੁਣ ਫਿਰਦਾ ਮੈਂ।
ਠੀਕ ਹੈ।
ਕਿਸੇ ਕੰਪਨੀ ਵਾਲੇ ਨੇ, ਕਿਸੇ ਨੇ।
ਹੂੰ।
ਤੇ ਬਾਪੂ ਕਿਸੇ ਕਲਾਕਾਰ ਨੇ ਕੋਈ ਸਹਾਰਾ ਦਿੱਤਾ ਨਹੀਂ ਫਿਰ?
ਕਿਸੇ ਨੇ ਨਹੀਂ ਅਜੇ ਤੱਕ।
ਸਹਾਰਾ ਨਹੀਂ ਕਿਸੇ ਨੇ ਦਿੱਤਾ, ਨਾ ਰਿਸ਼ਤੇਦਾਰ ਭੈਣ ਭਾਈ ਨੇ ਕਿਹਾ ਵੀ ਤੇਰੀ ਟੇਪ ਕਰਾ ਦਿੰਦੇ ਆ ਵੀ ਤੇਰਾ ਰੋਟੀ ਪਾਣੀ ਤੁਰ ਪਊਗਾ?
ਮੁੰਡਾ ਤਾਂ ਮੈਨੂੰ ਕਹਿੰਦਾ ਤੂੰ ਮੰਗਦਾ ਫਿਰਦਾ ਕਿ ਮੰਗਤਾ ਬਣਾ ਫਿਰਦਾ, ਤੂੰ ਕਿੱਡਾ ਕੁ ਕਲਾਕਾਰ ਆ ਗਿਆ, ਮੈਨੂੰ ਇੱਥੋਂ ਬੋਲਦਾ ਸੀ।
ਅੱਛਾ, ਇਸ ਤਰ੍ਹਾਂ ਬੋਲਦਾ। ਜਿਹੜੇ ਸਾਡੇ ਨਾਲ ਸਾਡੇ ਭੈਣ ਭਰਾ ਸਾਡੇ ਕਿਸੇ ਬਾਹਰਲੀ ਕੰਟਰੀ ਤੋਂ, ਕਿਸੇ ਬਾਹਰਲੀ ਸਟੇਟ ਤੋਂ ਸਾਡੇ ਨਾਲ ਜੁੜੇ ਹੋਏ ਨੇ, ਹਨਾ, ਤੇ ਸਾਡੇ ਜਿਹੜੇ ਲੋਕਲ ਵੀ ਭੈਣ ਭਰਾ ਨੇ ਸਾਡੇ, ਖਾਸ ਕਰਕੇ ਮੰਨ ਲਓ ਇਸ ਤਰ੍ਹਾਂ ਦੇ ਜਿਹੜੇ ਭਰਾਵਾਂ ਦੀ, ਸਾਡੇ ਬਜ਼ੁਰਗਾਂ ਦੀ ਸਾਡੀ ਯਾਰ ਸੇਵਾ ਕਰਿਆ ਕਰੋ, ਕਿਉਂਕਿ ਅੱਜ ਦੀ ਘੜੀ ਜੇ ਦੇਖਿਆ ਜਾਵੇ ਨਾ, ਸ਼ਾਮ ਨੂੰ ਮੰਨ ਲਓ ਕਹਿੰਦੇ ਜਾਂ ਸਵੇਰੇ ਰੋਟੀ ਟੁੱਕ ਦਾ ਖਾਣਾ ਜਿਹੜਾ ਬਹੁਤ ਔਖਾ ਹੋ ਜਾਂਦਾ। ਕਹਿੰਦੇ ਸਭ ਤੋਂ ਚੰਦਰੀ ਭੁੱਖ ਬੁਰੀ, ਹੱਥ ਨੇ ਖਾਧੀ ਤੜਕੇ ਨੂੰ ਫੇਰ ਖੜੀ ਹੈ ਨਾ। ਮੰਨ ਲਓ ਭੁੱਖ ਐਸੀ ਚੀਜ਼ ਆ ਤੇ ਬੰਦੇ ਨੂੰ ਕਾਸੇ ਜੋਗਾ ਨਹੀਂ ਛੱਡਦੀ ਬੰਦਾ ਨਾ ਇਹ। ਤੇ ਤੁਸੀਂ ਜੇ ਹੋ ਸਕੇ ਤਾਂ ਬਾਪੂ ਜੀ ਦੀ ਹੈਲਪ ਵੀ ਕਰ ਦਿਓ। ਬਾਪੂ ਤੁਹਾਡੇ ਕੋਲ ਕੋਈ ਮੋਬਾਈਲ ਨੰਬਰ, ਤੁਹਾਡਾ ਕੋਈ ਸਾਧਨ ਹੈਗਾ ਤੁਹਾਡੇ ਕੋਲ ਕੋਈ?
ਮੋਬਾਈਲ ਨੰਬਰ ਮੇਰਾ ਮੋਬਾਈਲ ਦੁਕਾਨ 'ਤੇ ਪਿਆ ਵਾ, ਉਹ ਫਾਟਕਾਂ ਕੋਲੇ ਆ।
ਦੁਕਾਨ ਤੇ ਪਿਆ ਤੁਹਾਡਾ ਕਿਸੇ ਕੋਲ?
ਅਤੇ ਫੋਨ ਨੰਬਰ ਤਿੰਨ।
ਠੀਕ ਹੈ। ਉਸ ਤਰ੍ਹਾਂ ਤੁਹਾਡਾ ਨਾਂ?
ਨਾਮ ਜਿਹੜਾ?
ਤੈਨੂੰ ਨੰਬਰ ਨੰਬਰ ਦੇ ਦੇਣਾ ਮੇਰੇ ਮੁੰਡੇ ਦਾ।
ਠੀਕ ਹੈ। ਤੇ ਬਾਪੂ ਕਹਿੰਦੇ ਆਪਣੇ ਇਹਦੇ ਬੇਟੇ ਦਾ ਨੰਬਰ ਜਿਹੜਾ ਦੇ ਦੇਣਗੇ ਤੁਹਾਨੂੰ। ਆਲੀ ਕੇ ਪਿੰਡ ਹੈ ਨਾ ਬਾਪੂ ਤੁਹਾਡਾ?
ਹਾਂ, ਆਲੀ ਕੇ ਆਲੀ ਜੱਗਾ।
ਨਾਮ ਕੀ ਹੈ ਤੁਹਾਡਾ ਜੀ? ਜੱਗਾ।
ਹੂੰ
ਬਾਪੂ ਦਾ ਨਾਮ ਹੈਗਾ ਜੱਗਾ। ਬਾਪੂ ਅ- ਬਹੁਤ ਅੱਛੇ ਕਲਾਕਾਰ ਨੇ ਤੇ ਮਤਲਬ ਘਰ ਘਰ ਜਾ ਕੇ ਇੱਕ ਤਰ੍ਹਾਂ ਦਾ ਅਲਖ ਜਗਾਉਣ ਵਾਲੀ ਗੱਲ ਹੁੰਦੀ ਹੈ, ਕਿਉਂਕਿ ਬੰਦਾ ਫਕੀਰਾਂ ਤੋਂ ਘੱਟ ਨਹੀਂ ਹੁੰਦਾ। ਇੱਕ ਹੁੰਦਾ ਬਾਣਾ ਪਾ ਲੈਣਾ ਹਨਾ, ਕੋਈ ਕਹਿੰਦਾ ਵੀ ਅਸੀਂ ਬਾਬਾ ਕਲਰ ਦਾ ਚੋਲਾ ਪਾ ਲਿਆ ਸੀ ਹੋ ਗਏ, ਪਰ ਅਸਲ 'ਚ ਫੱਕਰ ਫਕੀਰ ਉਹੀ ਹੁੰਦੇ ਨੇ ਜਿਨ੍ਹਾਂ ਦੀ ਲਿਵ ਜਿਹੜੀ ਉੱਪਰ ਸਤਿਗੁਰ ਦੇ ਨਾਲ, ਵਾਹਿਗੁਰੂ ਦੇ ਨਾਲ, ਮਾਲਕ ਦੇ ਨਾਲ, ਉਸ ਅੱਲਾ ਪਰਵਰਦਗਾਰ ਦੇ ਨਾਲ ਜਿਹੜੀ ਲੱਗੀ ਹੁੰਦੀ ਆ ਹਨਾ, ਬਿਰਤੀ ਜਿਨ੍ਹਾਂ ਦੀ। ਅਸਲ 'ਚ ਜਿਹੜੇ ਫਕੀਰ ਹੁੰਦੇ ਨੇ ਉਹੀ ਹੁੰਦੇ ਨੇ। ਕਲਾਕਾਰਾਂ ਦੇ ਵਿੱਚ ਵੀ ਰੱਬ ਵਸਦਾ ਤੇ ਇਹਨਾਂ ਨੂੰ ਸਹਿਯੋਗ ਦਿਆ ਕਰੋ ਹਨਾ, ਤੇ ਵੀਡੀਓ ਨੂੰ ਵੀ ਸ਼ੇਅਰ ਕਰਿਆ ਕਰੋ। ਤੁਸੀਂ ਪਿਆਰ ਦਿੰਦੇ ਹੋ ਪਹਿਲਾਂ ਵੀ, ਤੇ ਤੁਸੀਂ ਜੇ ਚੰਗਾ ਲੱਗਦਾ ਕਮੈਂਟ ਕਰਕੇ ਦੱਸਿਆ ਕਰੋ, ਤਾਂ ਅਸੀਂ ਵੀਡੀਓ ਜਿਹੜੀ ਤੁਹਾਡੇ ਲਈ ਇਦਾਂ ਦੀ ਹੋਰ ਜਿਹੜੀ ਲੈ ਕੇ ਆਉਂਦੇ ਰਹੀਏ। ਤੇ ਹੁਣ ਮੈਂ ਨਾਲ ਜਿਹੜਾ ਬਾਪੂ ਦਾ ਨੰਬਰ ਬੋਲ ਵੀ ਦਿੰਦਾ।
ਬਾਬੇ ਨੰਬਰ ਤਾਂ ਮੈਂ ਲੈ ਦੂੰਗਾ ਤੈਨੂੰ, ਨੰਬਰ ਤਾਂ ਹੈ ਨਹੀਂ।
ਠੀਕ ਹੈ ਜੀ, ਨੰਬਰ ਅਸੀਂ ਜਿਹੜਾ ਸਕਰੀਨ ਦੇ ਉੱਪਰ ਦੇ ਦਾਂਗੇ ਬਾਪੂ ਜੀ ਦਾ।
ਗਊਸ਼ਾਲਾ ਕੋਲੇ ਘਰ ਆ ਮੇਰਾ, ਚੇਤਨਾਨੰਦ ਦੇ ਸ਼ਮਸ਼ਾਨ ਘਾਟ ਕੋਲੇ, ਜੌੜੀਆਂ ਧਰਮਸ਼ਾਲਾ ਕੋਲੇ, ਤਾਂ ਮਰਜ਼ੀ ਪੁੱਛ ਜੱਗਾ।
ਠੀਕ ਹੈ ਜੀ। ਆਲੀ ਕੇ ਪਿੰਡ ਦੇ ਵਿੱਚ ਆਪਣੇ ਬਾਬਾ ਜੀ ਦੀ ਜਿਹੜੀ ਜਗ੍ਹਾ ਬਣੀ ਹੋਈ ਆ, ਸੰਤਾਂ ਦੀ ਡੇਰਾ ਬਣਿਆ ਹੋਇਆ। ਤੇ ਹਾਂਜੀ, ਨਹੀਂ ਤੁਹਾਡਾ ਘਰ ਉੱਥੇ ਡੇਰਾ ਬਣਿਆ ਨਾ ਬਾਬਾ ਜੀ ਦਾ,
ਨਹੀਂ, ਡੇਰਾ ਨਹੀਂ, ਘਰ ਆ। ਹਾਂ ਡੇਰੇ, ਹਾਂ ਹਾਂ
ਬਾਬਾ ਚੇਤਾਨੰਦ ਦਾ।
ਬਾਬਾ ਚੇਤਨਾ ਚੇਤਨਾਨੰਦ ਜੀ ਦਾ ਜਿਹੜਾ ਡੇਰਾ ਬਣਿਆ ਹੋਇਆ, ਉਹਦੇ ਆਸੇ ਜਿਹੜਾ ਪਾਸੇ ਮੰਨ ਲਓ ਬਾਪੂ ਜੀ ਦਾ ਘਰ ਹੈਗਾ ਜੱਗਾ ਸਿੰਘ, ਤੁਸੀਂ ਪਤਾ ਕਰ ਸਕਦੇ ਹੋ।
ਹਾਂ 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 ਹਾਂ।
Thank you, ਸ਼ੁਕਰੀਆ, ਮਿਹਰਬਾਨੀ, ਜਿਉਂਦੇ ਰਹੋ।